ਸਤਵਿੰਦਰ ਬੁੱਗਾ ਤੇ ਪਰਚਾ ਦਰਜ ਕੀਤਾ ਗਿਆ ਹੈ। ਭਰਜਾਈ ਦੇ ਕਤਲ ਦਾ ਇਲਜ਼ਾਮ ਹੈ। ਸਤਵਿੰਦਰ ਬੁੱਗਾ ਤੇ ਭਰਜਾਈ ਦਾ ਕਤਲ ਕਰਨ ਦੇ ਇਲਜ਼ਾਮ ਨੇ ਤੇ ਗੈਰ ਇਰਾਦਤਨ ਕਤਲ ਦਾ ਕੇਸ ਦਰਜ ਕੀਤਾ ਗਿਆ ਹੈ। ਭਰਾ ਨੇ ਸਤਵਿੰਦਰ ਬੁੱਗਾ ਤੇ ਇਲਜ਼ਾਮ ਲਗਾਏ ਸਨ। ਤਾਂ ਇੱਥੇ ਦੱਸਦੇ ਪੁਲਿਸ ਨੇ 20 ਦਿਨਾਂ ਬਾਅਦ ਇਹ ਪਰਚਾ ਦਰਜ ਕੀਤਾ ਹੈ। ਤਾਂ ਪੁਲਿਸ ਨੇ 20 ਦਿਨਾਂ ਬਾਅਦ ਇਹ ਪਰਚਾ ਦਰਜ ਕੀਤਾ। ਬਡਾਲੀ ਵਾਲਾ ਸਿੰਘ ਪੁਲਿਸ ਨੇ ਇਹ ਪਰਚਾ ਦਰਜ ਕੀਤਾ ਹੈ। ਭਰਾਵਾਂ ਦੇ ਝਗੜੇ ਦੌਰਾਨ ਅਮਰਜੀਤ ਕੌਰ ਦੀ ਮੌਤ ਹੋ ਗਈ ਸੀ। ਝਗੜੇ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ। ਬੁੱਗਾ ਦੇ ਭਰਾ ਨੇ ਹਾਲੇ ਤੱਕ ਮ੍ਰਿਤਕਾ ਦਾ ਸੰਸਕਾਰ ਵੀ ਨਹੀਂ ਕੀਤਾ ਤੇ ਸਿੰਗਰ ਬੁੱਗਾ ਤੇ ਗੈਰ ਇਰਾਦਤਨ ਕਤਲ ਦਾ ਪਰਚਾ ਦਰਜ ਕੀਤਾ ਗਿਆ ਹੈ। ਭਰਜਾਈ ਦਾ ਕਤਲ ਕਰਨ ਦੇ ਇਲਜ਼ਾਮ ਨੇ ਗੈਰ ਇਰਾਦਤਨ ਕਤਲ ਦਾ ਪਰਚਾ ਦਰਜ ਕੀਤਾ ਗਿਆ। 20 ਦਿਨਾਂ ਬਾਅਦ ਇਹ ਪਰਚਾ ਦਰਜ ਕੀਤਾ ਗਿਆ। ਸਤਵਿੰਦਰ ਬੁੱਗਾ ਦੇ ਭਰਾ ਨੇ ਇਲਜ਼ਾਮ ਲਗਾਏ ਸਨ। ਪੁਲਿਸ ਨੇ 20 ਦਿਨਾਂ ਬਾਅਦ ਆਖਰਕਾਰ ਪਰਚਾ ਦਰਜ ਕੀਤਾ। ਇੱਕ ਵੀਡੀਓ ਵੀ ਸਾਹਮਣੇ ਆਈ ਸੀ, ਦੋਵੇਂ ਭਰਾਵਾਂ ਦੀ ਆਪਸ ਵਿੱਚ ਭਿੜ ਰਹੇ ਸੀ ਉਸ ਸਮੇਂ ਤੇ ਬਡਾਲੀ ਵਾਲਾ ਸਿੰਘ ਪੁਲਿਸ ਨੇ ਹੁਣ ਪਰਚਾ ਦਰਜ ਕਰ ਲਿਆ। ਭਰਾਵਾਂ ਦੇ ਝਗੜੇ ਦੌਰਾਨ ਅਮਰਜੀਤ ਕੌਰ ਦੀ ਇੱਥੇ ਦੱਸ ਦਈਏ ਕਿ ਮੌਤ ਹੋ ਗਈ ਸੀ। ਬੁੱਗਾ ਦੇ ਭਰਾ ਨੇ ਹਾਲੇ ਤੱਕ ਮ੍ਰਿਤਕਾ ਦਾ ਸੰਸਕਾਰ ਨਹੀਂ ਕੀਤਾ ਤੇ ਸਿੰਗਰ ਬੁੱਗਾ ਤੇ ਗੈਰ ਇਰਾਦਤਨ ਕਤਲ ਦਾ ਪਰਚਾ ਦਰਜ ਕੀਤਾ ਗਿਆ।
ਅਮਰਜੀਤ ਕੌਰ ਦੇ ਅੰਤਿਮ ਸੰਸਕਾਰ ਦੇ ਸਮੇਂ ਇੱਥੇ ਪਹੁੰਚੇ। ਸਾਡਾ ਇਹ ਮਨ ਸੀਗਾ ਵੀ ਅਸੀਂ ਪੋਸਟਮਾਰਟਮ ਤੋਂ ਬਾਅਦ ਸੰਸਕਾਰ ਕਰ ਦੇਵਾਂਗੇ, ਪਰ ਕਈ ਗੱਲਾਂ ਇਸ ਤਰ੍ਹਾਂ ਦੀਆਂ ਵਿੱਚੋਂ ਨਿਕਲ ਕੇ ਆਈਆਂ। ਪੋਸਟਮਾਰਟਮ ਹੋ ਚੁੱਕਿਆ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਪੋਸਟਮਾਰਟਮ ਹੋ ਗਿਆ, ਪਰ ਕਈ ਗੱਲਾਂ ਵਿੱਚ ਇਸ ਤਰ੍ਹਾਂ ਦੀਆਂ ਵਿੱਚੋਂ ਅਪਡੇਟਸ ਆਈਆਂ, ਗੱਲਾਂ ਆਈਆਂ, ਜਿਨ੍ਹਾਂ ਦੇ ਨਾਲ ਮੈਨੂੰ ਅਮਰਜੀਤ ਕੌਰ ਮੇਰੀ ਪਤਨੀ ਨੂੰ ਜਦੋਂ ਤੱਕ ਪਰਚਾ ਨਹੀਂ ਹੋ ਜਾਂਦਾ ਉਦੋਂ ਤੱਕ ਮੈਨੂੰ ਘਰੇ ਰੱਖਣਾ ਪਵੇਗਾ। ਮੈਨੂੰ ਇਹ ਜੋ ਸੰਸਕਾਰ ਦੀ ਰਸਮ ਹੈ ਇਹਨੂੰ ਅੱਗੇ ਕਰਨਾ ਪੈ ਰਿਹਾ ਹੈ ਵੀ ਉਸ ਰੂਹ ਨੂੰ ਇਨਸਾਫ ਦੇ ਦਿਓ। ਮੇਰੀ ਹੱਥ ਜੋੜ ਬੇਨਤੀ ਹੈ ਤੁਸੀਂ।
ਤਾਂ ਫਤਿਹਗੜ੍ਹ ਸਾਹਿਬ ਤੋਂ ਸਾਡੇ ਸਹਿਯੋਗੀ ਜਗਦੇਵ ਜੁੜ ਗਏ ਨੇ। ਜਗਦੇਵ, ਆਖਰਕਾਰ 20 ਦਿਨਾਂ ਬਾਅਦ ਸਤਵਿੰਦਰ ਬੁੱਗਾ ਤੇ ਪਰਚਾ ਦਰਜ ਕੀਤਾ ਗਿਆ। ਕਿਹੜੀਆਂ ਧਾਰਾਵਾਂ ਤਹਿਤ ਇਹ ਪਰਚਾ ਦਰਜ ਕੀਤਾ ਗਿਆ, ਪੂਰੀ ਜਾਣਕਾਰੀ ਚਾਹਾਂਗੇ।
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਜੋ ਪੰਜਾਬੀ ਗਾਇਕ ਸਤਵਿੰਦਰ ਬੁੱਗਾ ਅਤੇ ਉਸਦੇ ਭਰਾ ਜੋ ਦਵਿੰਦਰ ਭੋਲਾ ਹੈ, ਉਸਦੇ ਦਰਮਿਆਨ ਜ਼ਮੀਨੀ ਝਗੜੇ ਨੂੰ ਲੈ ਕੇ ਕਾਫੀ ਦੇਰ ਤੋਂ ਆਪਸੀ ਜੋ ਤਕਰਾਰ, ਲੜਾਈ ਝਗੜਾ ਚੱਲਿਆ ਆ ਰਿਹਾ ਸੀ ਤੇ ਆਖਰਕਾਰ 23 ਦਸੰਬਰ ਨੂੰ ਇੱਕ ਦੋਵਾਂ ਭਰਾਵਾਂ ਦੇ ਦਰਮਿਆਨ ਝਗੜਾ ਹੁੰਦਾ ਹੈ ਤੇ ਇਸ ਝਗੜੇ ਦੌਰਾਨ ਜੋ ਦਵਿੰਦਰ ਭੋਲਾ ਦੀ ਪਤਨੀ ਅਮਰਜੀਤ ਕੌਰ ਹੈ, ਉਸਦੇ ਸਿਰ ਤੇ ਸੱਟ ਲੱਗਦੀ ਹੈ ਤੇ ਜਿਸ ਦੇ ਕਥਿਤ ਤੌਰ ਤੇ ਦੋਸ਼ ਦਵਿੰਦਰ ਭੋਲਾ ਵੱਲੋਂ ਆਪਣੇ ਜੋ ਭਰਾ ਸਤਵਿੰਦਰ ਬੁੱਗਾ ਤੇ ਲਗਾਏ ਗਏ ਸਨ।
ਤੇ ਪੁਲਿਸ ਦੀ ਇਸ ਜੋ ਕਾਰਵਾਈ ਹੈ, ਇਸ ਤੋਂ ਨਾਖੁਸ਼ ਹੋ ਕੇ ਦਵਿੰਦਰ ਭੋਲਾ ਵੱਲੋਂ ਮਾਨਯੋਗ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ ਤੇ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਤੇ ਸੰਸਕਾਰ ਕਰਨ ਲਈ ਜੋ ਪੰਜ ਮੈਂਬਰੀ ਜੋ ਡਾਕਟਰਾਂ ਦਾ ਬੋਰਡ ਬਣਾਇਆ ਗਿਆ ਸੀ ਤੇ ਤਕਰੀਬਨ 6 ਜਨਵਰੀ ਨੂੰ ਪੋਸਟਮਾਰਟਮ ਕੀਤਾ ਜਾਂਦਾ ਹੈ। ਤੇ 6 ਜਨਵਰੀ ਨੂੰ ਪੋਸਟਮਾਰਟਮ ਕਰਨ ਤੋਂ ਬਾਅਦ ਜਦੋਂ ਸੰਸਕਾਰ ਕਰਨ ਲਈ ਜੋ ਅਮਰਜੀਤ ਕੌਰ ਦੀ ਬੋਡੀ ਘਰ ਲੈ ਕੇ ਲਿਆਈ ਜਾਂਦੀ ਹੈ, ਤਾਂ ਅਚਾਨਕ ਦੋਸਤ ਮਿੱਤਰਾਂ, ਰਿਸ਼ਤੇਦਾਰਾਂ ਤੇ ਹੋਰ ਪਿੰਡ ਨਿਵਾਸੀਆਂ ਦੀ ਹਾਜ਼ਰੀ ਦੇ ਵਿੱਚ ਦਵਿੰਦਰ ਭੋਲਾ ਵੱਲੋਂ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਜਦੋਂ ਤੱਕ ਇਸ ਮਾਮਲੇ ਨੂੰ ਲੈ ਕੇ ਸਤਵਿੰਦਰ ਬੁੱਗੇ ਤੇ ਕਿਸੇ ਤਰ੍ਹਾਂ ਦੀ ਕਾਰਵਾਈ ਜਾਂ ਪਰਚਾ ਦਰਜ ਨਹੀਂ ਹੁੰਦਾ, ਉਹ ਆਪਣੀ ਪਤਨੀ ਦਾ ਸੰਸਕਾਰ ਨਹੀਂ ਕਰਨ। ਤੇ ਇਸੇ ਤਰ੍ਹਾਂ ਉਸ ਡੈੱਡ ਬੋਡੀ ਨੂੰ ਫਰੀਜ਼ਰ ਵਿੱਚ ਲਗਾ ਕੇ ਰੱਖ ਦਿੱਤਾ ਜਾਂਦਾ ਹੈ। ਤੇ ਆਖਰਕਾਰ 13 ਜਨਵਰੀ ਨੂੰ ਪੁਲਿਸ ਥਾਣਾ ਬਡਾਲੀ ਆਲਾ ਸਿੰਘ ਵੱਲੋਂ ਸਤਵਿੰਦਰ ਬੁੱਗਾ ਤੇ ਮਾਮਲਾ ਦਰਜ ਕਰ ਲਿਆ ਜਾਂਦਾ ਹੈ, ਜਿਸ ਦੌਰਾਨ 304, 323, 341, 506, 34 IPC ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਇਸ ਦੇ ਵਿੱਚ ਦੋ ਹੋਰ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਤੇ ਇਸ ਦੇ ਨਾਲ ਹੀ ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਤਕਰੀਬਨ ਬਾਅਦ ਦੁਪਹਿਰ ਦਵਿੰਦਰ ਭੋਲਾ ਵੱਲੋਂ ਆਪਣੀ ਪਤਨੀ ਜੋ ਅਮਰਜੀਤ ਕੌਰ ਹੈ, ਉਸ ਦਾ ਸੰਸਕਾਰ ਕੀਤਾ ਜਾ ਸਕਦਾ ਹੈ। ਤੇ ਇਸ ਦੇ ਸੰਬੰਧ ਵਿੱਚ ਜਦੋਂ ਸਤਵਿੰਦਰ ਬੁੱਗਾ ਨਾਲ ਗੱਲ ਕੀਤੀ ਗਈ ਸੀ ਪਹਿਲਾਂ, ਤਾਂ ਉਹਨਾਂ ਇਹਨਾਂ ਸਾਰੇ ਆਪਣੇ ਤੇ ਲਗਾਏ ਹੋਏ ਜੋ ਦੋਸ਼ ਨੇ, ਇਹ ਪਹਿਲਾਂ ਹੀ ਨਕਾਰੇ ਜਾ ਚੁੱਕੇ ਹਨ।
ਜੀ, ਬਹੁਤ ਸ਼ੁਕਰੀਆ ਜਗਦੇਵ ਤਮਾਮ ਜਾਣਕਾਰੀ ਦੇ ਲਈ। ਤਾਂ ਪੁਲਿਸ ਨੇ 20 ਦਿਨਾਂ ਬਾਅਦ ਪਰਚਾ ਦਰਜ ਕਰ ਲਿਆ ਤੇ ਅੱਜ ਸਤਵਿੰਦਰ ਬੁੱਗਾ ਦਾ ਭਰਾ ਆਪਣੀ ਪਤਨੀ ਦਾ ਅੰਤਮ ਸੰਸਕਾਰ ਦੁਪਹਿਰ ਤੋਂ ਬਾਅਦ ਕਰ ਸਕਦੇ ਨੇ।